ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਧਨਵੰਤ, ਕੀ ਹਾਲ ਆ?
ਵਧੀਆ ਜੀ, ਠੀਕ ਠਾਕ। ਤੁਸੀਂ ਦੱਸੋ, ਠੀਕ ਹੈ ਜੀ?
ਠੀਕ ਠਾਕ, ਵਧੀਆ, ਦਇਆ ਗੁਰੂ ਦੀ ਮੌਜਾਂ ਬਣੀਆਂ, ਆਪਣੀ ਸੁਣਾ।
ਠੀਕ ਹੈ ਜੀ। ਪਹਿਲਾਂ ਤਾਂ ਬਾਪੂ ਆਪਾਂ ਕੀਤੀ ਸੀ ਵੈਸੇ ਮਹਿੰਗਾਈ ਦੀ ਗੱਲ।
ਠੀਕ ਹੈ।
ਅੱਜ ਆਪਾਂ ਕਰਦੇ ਹਾਂ ਜ਼ਮੀਨ ਠੇਕੇ ਤੇ ਲੈਣ ਦੀ ਗੱਲ, ਵੀ ਅੱਗੇ ਨਾਲੋਂ ਠੇਕਾ ਕਿੰਨਾ ਕੁ ਵੱਧ ਗਿਆ ਤੇ ਜ਼ਮੀਨ ਜਿਹੜੀ ਬੈ ਲੈਣ ਦਾ ਰੇਟ ਅੱਗੇ ਨਾਲੋਂ ਕਿੰਨਾ ਕੁ ਵੱਧ ਗਿਆ ਤੁਹਾਡੇ ਵੇਖਣ ਵੇਖਣ 'ਚ।
ਹਾਂ, ਠੀਕ ਹੈ। ਵਾਹਿਗੁਰੂ ਸੱਚਾ ਪਾਤਸ਼ਾਹ, ਜਿਉ ਬੁਲਾਵੇਂ ਤੂੰ ਬੋਲੋ ਸਾਮੀ, ਕੁਦਰਤ ਕਵਣ ਹਮਾਰੀ। ਸੱਚਾ ਪਾਤਸ਼ਾਹ ਵਧੀਆ ਬੁਲਾਈ। ਧੰਨਿਆ, ਜੇ ਤੈਨੂੰ ਮੋਟੇ ਜਿਹੇ ਹਿਸਾਬ ਨਾਲ ਦੱਸਾਂ ਵੀ ਚਾਲੀਆਂ ਸਾਲਾਂ ਸਾਲਾਂ ਦੇ ਵਿੱਚ ਤੇ ਅੱਸੀ ਗੁਣਾ ਠੇਕਾ ਹੋ ਗਿਆ।
ਹਾਂਜੀ। ਹਾਂਜੀ। ਅੱਸੀ ਗੁਣਾ ਵੱਧ ਗਏ।
ਹਾਂ, ਚਾਲੀ ਸਾਲਾਂ ਦੇ ਵਿੱਚ ਅੱਸੀ ਗੁਣਾ ਹੋ ਗਿਆ ਮੇਰੇ ਹਿਸਾਬ ਨਾਲ। ਮੈਂ ਇਕੱਲਾ ਨਹੀਂ ਆਂਦਾ ਕਿ ਪਿੰਡ ਦੇ ਲੋਕ ਬਥੇਰੇ ਆ ਜਿਹੜੇ ਇੱਥੋਂ, ਬਹੁਤ ਲੋਕ ਆ ਜਿਨ੍ਹਾਂ ਨੇ ਮੇਰੇ ਹਾਣੀ ਆ, ਜਿਨ੍ਹਾਂ ਨੇ ਵਾਹਿਆ ਇਹ।
ਅੱਛਾ ਜੀ। ਹਾਂਜੀ।
ਤੇ ਜੇ ਹੁਣ ਮੈਂ ਤੈਨੂੰ ਦੱਸਾਂ ਵੀ ਪਹਿਲੋਂ ਪਹਿਲ ਚਾਚੇ ਕਿਆ ਤੋਂ ਅੱਡ ਹੋ ਕੇ ਜਿਹੜਾ ਆਪਾਂ ਵਾਹਣ ਲਿਆ, ਵਾਹਣ ਲਿਆ ਨਹੀਂ, ਆਪਾਂ ਨੂੰ ਵਾਹਣ ਦਿੱਤਾ ਸੇਵਕ ਮਹੰਤ ਨੇ।
ਹਾਂਜੀ। ਅੱਛਾ ਜੀ।
ਬਾਪੂ ਨਾਲ ਗੇੜ ਰੱਖਦਾ ਸੀਗਾ ਵਧੀਆ।
ਠੀਕ ਹੈ ਜੀ। ਹਾਂਜੀ।
ਖੱਚਰਾਂ ਵਾਲੇ ਰਾਹ ਤੇ ਜਿੱਥੇ ਹੁਣ ਨਛੱਤਰ ਤੇ ਪੱਪੂ ਮਹੰਤ ਦੀ ਇਹਨਾਂ ਦੀ ਖੋਟੀ ਪਾਈ ਆ, ਇਹ ਵਾਹਣ ਪੰਜ ਕਿੱਲੇ, ਸਾਹਿਬ ਤੇਰਾ ਭਲਾ ਕਰੇ, ਵੀ ਤਰਾਸੀ ਦੀ ਗੱਲ ਆ, ਤਰਾਸੀ ਦੇ ਵਿੱਚ ਆਪਾਂ ਨੂੰ ਦਿੱਤਾ ਉਹਨੇ ਕਹਿ ਕੇ ਉਹਨੇ ਵੀ ਤੁਹਾਨੂੰ ਦੇਣਾ ਹੀ ਦੇਣਾ।
ਹਾਂਜੀ। ਅੱਛਾ ਜੀ।
ਉਦੋਂ ਨਹਿਰ ਦਾ ਪਾਣੀ ਸੀਗਾ, ਬੋਰ ਬਾਰ ਹੈ ਨਹੀਂ ਸੀ ਕੋਈ।
ਹਾਂਜੀ।
ਇੱਕ ਹਜ਼ਾਰ ਦੇ ਪੰਜਾਹ ਰੁਪਈਏ ਨੂੰ ਕਿੱਲਾ ਠੇਕੇ ਤੇ ਦਿੱਤਾ
ਠੀਕ ਹੈ ਜੀ।
ਤੇ ਪੰਜ ਕਿੱਲੇ ਵਾਹਣ ਸੀਗਾ ਤੇ ਉਹਦੇ ਵਿੱਚੋਂ ਆਪਾਂ ਨੂੰ ਤਿੰਨ ਕੁ ਕਿੱਲੇ ਬੀਜਿਆ ਸੀਗਾ ਤੇ ਦੋ ਕਿੱਲੇ ਸਾਨਮਾ ਰੱਖ ਕੇ ਬਲਦਾਂ ਨਾਲ ਹਾਲੀ ਸੀ ਮੈਂ ਉਦੋਂ ਵਧੀਆ, ਤੇ ਉਹਨੂੰ ਵਾਹੀ ਗਏ ਤੇ ਊਂ ਤੇ ਤਾਂ ਵੀ ਉਹ ਨਰਮਾ ਠੇਕਾ ਪੂਰਾ ਕਰ ਗਏ, ਕਣਕ ਬਚ ਗਈ ਸੀਗੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉਸ ਸਾਲ ਤਰਾਸੀ ਦੇ ਵਿੱਚ ਆਪਣੇ ਗੁਆਂਢੀ ਗਾਂਹ ਪਰੇ ਗੁਰਦੇਵ ਤਾਏ ਕੇ, ਉਹ ਤਾਏ ਗੁਰਦੇਵ ਨੂੰ ਉਦੋਂ ਉਹ ਆਖਣਗੇ, ਉਹਨੂੰ ਦੈਂਤੂ ਆਖ ਦਿੰਦੇ ਸੀ, ਗੁਰਦੇਵ ਦੈਂਤੂ ਕੇ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਉਹਦੇ ਮੁੰਡੇ ਸੀਗੇ ਤਾਏ ਦੇ ਦਰਸ਼ਨ ਤੇ ਰੂਪਾ। ਦਰਸ਼ਨ ਤਾਂ ਤੂੰ ਵੇਖੇ ਜਦੋਂ ਇੱਥੇ ਆਪਾਂ ਜੈਪੁਰ ਨੂੰ ਜਾਂਦੇ ਸੀ ਆਇਆ ਉਹਦੇ, ਉਹਦਾ ਛੋਟਾ ਭਰਾ ਸੀ ਰੂਪਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਉਦੋਂ ਤਰਾਸੀ ਦੇ ਵਿੱਚ ਜ਼ਮੀਨ ਉੱਥੇ ਵੇਚੀ ਆ ਵੀਹ ਹਜ਼ਾਰ ਨੂੰ ਕਿੱਲਾ ਤੇ ਘਸਾਣੇ ਮੰਡੀ ਲਈ ਆ ਜਾ ਕੇ ਉੱਥੇ, ਵਧੀਆ ਸੌਖੀਆਂ ਮੌਜਾਂ ਕਰਦੇ ਵਧੀਆ।
ਅੱਛਾ ਜੀ। ਅੱਛਾ ਜੀ।
ਉਹ ਜਿਹੜਾ ਵੱਡਾ ਬਾਈ ਦਰਸ਼ਨ ਆ, ਉਹਦਾ ਮੁੰਡਾ ਕੁਲਵਿੰਦਰ ਆ ਜਿਹੜਾ, ਉਹਦਾ ਤਾਂ ਜਨਮ ਇੱਥੋਂ ਦਾ, ਤੇ ਉਹ ਛੋਟੇ ਬਾਈ ਦੇ ਮੁੰਡੇ ਮੇਰੇ ਨਾਲ ਉੱਥੇ ਹੀ ਹੋਏ ਆ।
ਅੱਛਾ ਜੀ।
ਉਹ ਉਹ ਉਹਨਾਂ ਨੂੰ ਨਹੀਂ ਆਪਾਂ ਕੋਈ ਘਰਦਿਆਂ ਨੇ ਦੱਸਿਆ ਹੋਵੇ ਤਾਂ ਵੱਖਰੀ ਗੱਲ ਆ, ਉਹਨਾਂ ਦਾ ਜਨਮ ਉੱਥੋਂ ਦਾ ਹੋਇਆ।
ਹਾਂਜੀ।
ਉਹ ਉਹਨਾਂ ਦਾ ਇੱਥੇ ਮੈਨੂੰ ਲੱਗਦਾ ਲਗਾ ਘੱਟ ਸੀ।
ਠੀਕ ਹੈ ਜੀ।
ਤੇ ਇਹ ਬਾਈ ਰੂਪਾ ਤੇ ਦਰਸ਼ਨ ਤਾਂ ਆਉਂਦੇ ਸੀਗੇ ਠੇਕਾ ਟੁੱਕਾ ਲੈਣ, ਆਪਾਂ ਵੀ ਵਾਹਣ ਬਹੁਤ ਚਿਰ ਵਾਹਿਆ ਠੇਕਾ ਉਹਨਾਂ ਦਾ ਕਈ ਸਾਲ।
ਹਾਂਜੀ। ਅੱਛਾ ਜੀ।
ਤੇ ਉਹ ਉਹਨਾਂ ਨੇ ਉਦੋਂ ਵੇਚੀ ਸੀਗੀ ਵੀਹ ਹਜ਼ਾਰ ਨੂੰ ਕਿੱਲਾ।
ਅੱਛਾ ਜੀ।
ਤੇ ਅੱਜ ਹੁਣ ਤੂੰ ਹਿਸਾਬ ਆ ਜਿਹੜਾ ਇਹ ਲਾ ਲਾ ਤੈਨੂੰ ਤੇ ਠੇਕੇ ਵਾਲੇ ਕੰਮ ਜੇ ਹੁਣ ਆਖਾਂ ਧੰਨਿਆ ਯਾਰ ਤੈਨੂੰ ਸਰਦਾ ਨਹੀਂ ਲੈ ਲੈਂਦੇ ਆ ਠੇਕਾ।
ਹਾਂਜੀ।
ਜਦੋਂ ਹੁਣ ਅੱਜ ਅੱਜ ਦਾ ਠੇਕਾ ਮੈਂ ਤੈਨੂੰ ਦੱਸਾਂ ਕੀ ਵੀ ਠੇਕੇ ਵਾਲੇ ਆ ਜਿਹੜੇ ਉਹ ਵੀ ਵੇਖ ਕੇ ਵਾਹਣ ਦਿੰਦੇ ਆ ਤੇ ਵੇਖ ਕੇ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ।
ਹਾਂ। ਅੱਛਾ ਜੀ।
ਜਿਹੜਾ ਟੁੱਟਿਆ ਬੰਦਾ
ਹਾਂਜੀ।
ਉਹਨੂੰ ਠੇਕੇ ਵਾਲੇ ਨੇ ਵੀ ਵਾਹਣ ਕੱਸ ਕੇ ਦੇਣਾ, ਸ਼ਰਤਾਂ ਵੀ ਇਹ ਜਿਹੀਆਂ ਕਰਨੀਆਂ।
ਹਾਂ।
ਹੁਣ ਜੇ ਮੈਂ ਨਾ ਬੋਲਾਂ ਤਾਂ ਚੰਗੀ ਗੱਲ ਹੈ, ਕਈਆਂ ਨੂੰ ਐਂ ਲੱਗੂਗਾ ਵੀ ਉਹ ਜੱਟ ਦਾ ਮੂੰਹ ਕੁਹਾੜੇ ਨਾਲ ਪਾਟਿਆ ਹੁੰਦਾ ਤੇ ਉਹ ਖਨੀ ਮੇਰੀਆਂ ਕਰਦਾ ਤੇ ਬਾਹਲਾ ਟੱਪੋ ਸਮਝ ਕੇ ਹੁਣੇ।
<laughs>
ਵੀ ਇਹ ਇਹ ਜਿਹਾ ਰਹਿ ਗਿਆ ਯਾਰ। ਤੇ ਅੱਗੇ ਉਦੋਂ ਜਿਹੜਾ ਠੇਕਾ ਲੈਣਾ ਦੇਣਾ ਹੁੰਦਾ ਸੀਗਾ, ਜਿਹੜਾ ਹਜ਼ਾਰ ਪੰਜਾਹ ਤੇ ਹਜ਼ਾਰ ਸੇਵਕ ਮੰਦ ਨੂੰ ਠੇਕਾ ਦੇਣਾ ਸੀਗਾ, ਉਹ ਲੋਹੜੀ ਵੇਲੇ ਨਰਮਾ ਚੁੱਕ ਕੇ ਕਣਕ ਬੀਜ ਕੇ ਲੋਹੜੀ ਵੇਲੇ ਗਾਂਹ ਨਰਮਾ ਵੇਚੂਗਾ ਤੇ ਉਦੋਂ ਮਗਰੋਂ ਦੇਊਗਾ, ਤੇ ਉਹ ਠੇਕੇ ਵਾਲੇ ਨੂੰ ਵੀ ਕੋਈ ਝਾਕ ਨਹੀਂ ਹੁੰਦੀ ਸੀ ਵੀ ਕੋਈ ਨਹੀਂ ਦੇਣਾ ਹੀ ਦੇ ਦੂਗਾ।
ਹਾਂਜੀ। ਅੱਛਾ ਜੀ। ਠੀਕ ਹੈ।
ਤੇ ਨਾ ਕੋਈ ਏਡੀ ਔੜੇ ਪਾ ਪਾ ਲਿਖਦਾ ਸੀ, ਨਾ ਐਂ ਕਰਦਾ ਸੀ, ਨਾ ਆਂਦਾ ਸੀਗਾ ਵੀ ਮੇਰੇ ਆੜ੍ਹਤੀਏ ਦੇ ਵੇਚ ਤੇ ਐਂ ਵੇਚ, ਹੁਣ ਤੂੰ ਮੈਂ ਕਿੱਧਰ ਨੂੰ ਜਾਵਾਂ ਯਾਰ ਤੂੰ ਫੇਰ ਵੀ ਇੰਨਾ ਨਹੀਂ ਹੁੰਦਾ ਸੀ ਉਦੋਂ ਵੀ ਵਾਹਣ ਠੇਕੇ ਤੇ ਦੇਤਾ ਤਾਂ ਦੇਤਾ, ਸੱਦ ਲਿਆ ਤੂੰ ਬਾਹਲਾ ਜੋਰਾ ਕਿਸੇ ਬੰਦੇ ਨੂੰ ਸੱਦ ਲੈਂਦੇ ਵੀ ਤੇਰੇ ਭਰਾ ਨੂੰ ਸੱਦ ਲਾ, ਤੈਨੂੰ ਠੇਕਾ ਦੇਣਾ, ਤੇਰੇ ਭਰਾ ਨੂੰ ਮੂੰਹ ਤੇ ਸੱਦ ਲਾ, ਉਹਨੂੰ ਸੱਦ ਲਿਆ, ਵੀ ਬੰਦਾ ਤੀਜਾ ਮੂੰਹ ਤੇ ਹੋਣਾ ਚਾਹੀਦਾ ਵੀ ਆਪਣੇ ਕੀ ਗੱਲ ਹੋਈ ਆ।
ਹੂੰ। ਅੱਛਾ ਜੀ।
ਐਡੀ ਲਿਖਤ ਪੜਤ ਵੀ ਨਹੀਂ ਹੁੰਦੀ ਸੀਗੀ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਉਦੋਂ ਇਹੋ ਜਿਹਾ ਰੇਟ ਸੀਗਾ ਜ਼ਮੀਨ ਬੈ ਦਾ ਤੇ ਇਹਦਾ ਇਹਦੇ ਅੰਤਰੇ ਜਿਹੜੇ ਤੂੰ ਕੱਢ ਲਾ, ਮੈਨੂੰ ਲੱਗਦਾ ਅੱਸੀ ਗੁਣੇ ਹੁਣ ਠੇਕਾ ਵੀ ਹੋ ਗਿਆ ਤੇ ਜਿਹੜਾ ਬੈ ਦਾ ਇਹ ਇਹ ਤੂੰ ਲਾ ਲਾ ਵੀ ਕਿੰਨਾ ਹੋ ਗਿਆ।
ਠੀਕ ਹੈ ਜੀ। ਹਾਂਜੀ।
ਤੇ ਪਰ ਹੁਣ ਇਨਸਾਨੀਅਤ ਆ ਜਿਹੜੀ ਇਹ ਯਾਰ ਨਾ ਖਤਮ ਹੋ ਗਈ।
ਹਾਂਜੀ।
ਅੱਗੇ ਮਾੜੇ ਬੰਦੇ ਦੀ ਲੋਕ ਜਿਹੜਾ ਕੋਈ ਟੁੱਟਿਆ ਹੁੰਦਾ ਉਹਦੀ ਮਦਦ ਕਰਦੇ ਸੀ, ਹੁਣ ਜਿਹੜਾ ਟੁੱਟਿਆ ਉਹਨੂੰ ਰਿਆਂ ਕਰਦੇ ਆ ਜਦੋਂ, ਉਦੋਂ ਆਂਦੇ ਵੀ ਇਹਨੂੰ ਰਗੜ ਕੇ ਰੱਖ।
ਹਾਂਜੀ। ਹਾਂਜੀ। ਹਾਂ।
ਇੱਕ ਦੂਜੇ ਨੂੰ ਨਾ ਜਦੋਂ ਗੱਲਾਂ ਕਈ ਬੰਦੇ ਮੇਰੇ ਯਾਰ ਦੋਸਤ ਵੀ ਇਹ ਜਿਹੀਆਂ ਕਰਦੇ ਹੁੰਦੇ ਸੀ ਕਿ ਮੇਰਾ ਰੌਲਾ ਪੈ ਜਾਂਦਾ ਹੁੰਦਾ ਸੀ ਵੀ ਇਹ ਡੰਗ ਲਾ ਦੋ, ਰੱਬ ਨੇ ਰੰਗ ਪਤਾ ਨਹੀਂ ਕਿਹੋ ਜਿਹੇ ਵਿਖਾਉਣੇ ਆ।
ਹਾਂ।
ਤੇ ਮੇਰਾ ਬਸ ਇਸ ਕਰਕੇ ਹੀ ਆ ਤੂੰ ਮੇਰੀ ਬਣਦੀ ਬੁਣਦੀ ਹੈ ਜਿਹੜੀ ਬੋਲਦਾ ਬਾਲਦਾ ਤੇ ਮੇਰੇ ਨਾਲ ਕੋਈ ਘਾਟਾ ਜਿਹੜਾ ਇਸੇ ਡੱਫੇ ਤੇ ਰੌਲਾ ਤੇ ਵੀ ਇਹ ਦਿਨ ਆ ਰੱਬ ਨੇ ਪਤਾ ਨਹੀਂ ਕਿਹੋ ਜਿਹੇ ਵਿਖਾਉਣੇ ਆ। ਜੇ ਕੋਈ ਬੰਦਾ ਮਾੜਾ ਜਾਂ ਉਹ ਉਹਦੇ ਨਾਲ ਉਹ ਨਹੀਂ ਕਰਨਾ ਚਾਹੀਦਾ, ਡੰਗ ਲਾ ਲੇ।
ਹਾਂ। ਹਾਂਜੀ।
ਤੇ ਰੱਬ ਨੇ ਰੰਗ ਆ ਜਿਹੜੇ ਇਹ ਪਤਾ ਨਹੀਂ ਕਿਹੋ ਜਿਹੇ ਚੰਗੇ ਕਿੰਨੇ ਕੁ ਵਿਖਾਉਣੇ ਆ ਤੇ ਮਾੜੇ ਕਿੰਨੇ ਕੁ ਵਿਖਾਉਣੇ ਆ, ਇਹ ਉਹੀ ਜਾਣਦਾ।
ਠੀਕ ਹੈ ਜੀ।
ਪਰ ਟੁੱਟੇ ਬੰਦੇ ਨੂੰ ਅੱਜ ਕੱਲ੍ਹ ਉਹੀ ਬੰਦਾ ਨਾ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ।
ਹਾਂਜੀ। ਹਾਂ।
ਜੇ ਹੁਣ ਮੈਂ ਵੇਖਾਂ ਉਹ ਗਿਆਨੀ ਪਿੰਦਰਪਾਲ ਆਂਦਾ ਹੁੰਦਾ ਵੀ ਜਦੋਂ ਤਿੜਿਆ ਹੁੰਦਾ ਬੰਦਾ ਨਾਲ ਉਦੋਂ ਆਂਦਾ ਵੀ ਆਹ ਮੇਰਾ ਯਾਰ ਤੇ ਆਹ ਮੇਰਾ ਯਾਰ ਤੇ ਆਹ ਮੇਰੀ ਮਾਸੀ ਦਾ ਪੁੱਤ ਤੇ ਆਹ ਮੇਰੇ ਮਾਮੇ ਦਾ, ਆਹ ਮੇਰੀ ਭੂਆ ਦਾ ਤੇ ਆਹ ਤਿੜਿਆ ਹੁੰਦਾ।
ਹਾਂਜੀ। ਹਾਂ।
ਉਹ ਆਂਦਾ ਹੁੰਦਾ ਨਹੀਂ ਇਹ ਇਕੱਲਾ ਸਵਾਰਥਾਂ ਦਾ ਟੋਲਾ, ਉਹਦੇ ਵੇਖੀ ਜਿਸ ਦਿਨ ਤੇਰੇ ਤੇ ਟਾਈਮ ਹੈ ਜਾਏ ਵੀ ਤੇਰੇ ਕੋਲੇ ਕੌਣ ਖੜਦਾ।
ਹਾਂ। ਹਾਂ।
ਪਰ ਇਹ ਸੱਚ ਆ ਗੁਰੂ ਅਰਜਨ ਦੇਵ ਦੇ ਬੋਲ ਆ, ਗਸਾਈ ਮੈਂਡਾ ਇਠੜਾ ਅਮ ਅੱਬੋ ਥਾਵਾ ਮਿੱਠੜਾ, ਭੈਣ ਭਾਈ ਸਭ ਸੱਜਣਾ ਤੁਧ ਜਿਹਾ ਨਾਹੀ ਕੋਈ ਜੀਉ।
ਹਾਂਜੀ।
ਗੁਰੂ ਅਰਜਨ ਦੇਵ ਦਾ ਵੀ ਸੱਚਾ ਪਾਤਸ਼ਾਹ ਤੇਰੇ ਵਰਗਾ ਕੋਈ ਨਹੀਂ ਹੋਰ ਇੱਥੇ ਦੁਨੀਆਂ ਦੇ ਉੱਤੇ, ਨਾ ਸਾਰੇ ਸਵਾਰਥ ਟੋਲੇ ਆ, ਇਹ ਹੈ ਕੋਈ ਨਹੀਂ ਇਹਦੇ ਵਾਂਗੂ।
ਹਾਂਜੀ।
ਤੇ ਊਂ ਜਦੋਂ ਕੋਈ ਪੁੱਛਦਾ ਜਾਂ ਕਰਦਾ ਮੇਰੇ ਵਰਗੇ ਨੂੰ, ਜਦੋਂ ਕੋਈ ਆਉਂਦਾ ਮੈਂ ਤੈਨੂੰ ਜਾਣਦਾ ਤੇਰੇ ਘਰਦਿਆਂ ਨੂੰ ਜਾਣਦਾ, ਫਿਰ ਉਹ ਤਿੜਿਆ ਸੂਤ ਨਹੀਂ ਆਉਂਦਾ ਵੀ ਸਾਰੇ ਘਰ ਚੋਂ ਮੈਂ ਹੀ ਆ ਇਕੱਲਾ।
ਹਾਂਜੀ। ਹਾਂ।
ਪਰ ਜਦੋਂ ਸਮਾਂ ਮਾੜਾ ਤਾਂ ਨਹੀਂ ਮੈਂ ਆਂਦਾ ਗਾ, ਸਖਤ ਜਿਹਾ ਸਮਾਂ ਜਦੋਂ ਆ ਜੇ ਇਹ ਆਉਣਾ ਜ਼ਰੂਰ ਚਾਹੀਦਾ।
ਹਾਂਜੀ। ਹਾਂ। ਹਾਂਜੀ।
ਵੀ ਮੈਂ ਨਾ ਇੱਕ ਇੱਕ ਗੱਲ ਦਾ ਉਹ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਆਂਦੇ ਹੁੰਦੇ, ਮੈਂ ਹੁਣ ਕੀ ਸ਼ਬਦ ਵਰਤਾਂ ਉਹ ਵੀ ਮੈਂ ਸੋਚਣਾ ਚਾਹੁੰਦਾ ਜਾਂ ਹੈਂ ਨਹੀਂ ਹੋਰ ਆਂਦੇ ਨੇ ਵੀ ਤੂੰ ਕੀ ਕਿਹਦਾ ਫੈਨ ਆ, ਉਹ ਜਿਵੇਂ ਹੁਣ ਉਹ ਗੋਪੀ ਫਰੰਦੀਪੁਰੀਏ ਨੇ ਆਖਿਆ ਸੀਗਾ ਇੱਕ ਦਿਨ, ਉਹਨਾਂ ਮੁੰਡੇ ਤੇ ਸੱਟ ਵੱਜੀ ਸੀਗੀ ਤੇ ਉਹਦਾ ਪਤਾ ਲੈਣ ਗਿਆ ਤੇ ਉਹਨਾਂ ਨੇ ਥਾਪੀਆਂ, ਉਹ ਉੱਥੇ ਉਹਨੇ ਇਹ ਗੱਲ ਸ਼ਬਦ ਬੋਲੇ।
ਸਟਰਗਲ ਕੀਤੀ? ਸਟਰਗਲ। ਹਾਂਜੀ। ਅੱਛਾ। ਹਾਂਜੀ। ਹਾਂਜੀ।
ਉਹ ਆਂਹਦਾ ਯਾਰ ਇਹ ਮਾੜਾ ਸਮਾਂ ਵੀ ਬੰਦੇ ਤੇ ਆਉਣਾ ਚਾਹੀਦਾ ਲਾਜ਼ਮੀ, ਇਹਦੇ ਬਿਨਾਂ ਬੰਦਾ ਨਹੀਂ ਬਣਦਾ।
ਹਾਂ।
ਕਿ ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੇ ਕਿ ਮੈਂ ਕਿਹਾ ਵਾਕਈ ਇਹ ਗੋਪੀ ਨੇ ਇਹ ਜਿਹੜੀ ਗੱਲ ਆਖੀ ਹੈ, ਮੈਂ ਤਾਂ ਪਹਿਲਾਂ ਹੀ ਆਂਹਦਾ ਸੀ।
ਅੱਛਾ ਜੀ। ਹਾਂ।
ਇਹ ਮੈਂ ਗੋਪੀ ਦੇ ਮੂੰਹ ਸੁਣ ਕੇ ਆਖਿਆ, ਮੈਂ ਕਿਹਾ ਨਾ ਲੋਕ ਮੇਰੇ ਵਰਗੇ ਹੈਗੇ ਬਹੁਤ, ਉਹਦੇ ਕੋਲ ਵੀ ਜਿਹੜੇ ਇਸ ਗੱਲ ਨੂੰ ਕਹਿੰਦੇ ਸੱਚਾ ਪਾਤਸ਼ਾਹ ਇਹ ਇਹ ਵੀ ਤੂੰ ਬੰਦਿਆਂ ਨੂੰ ਹੀ ਦਿੰਦਾ ਵੀ ਇੰਨੇ ਚਿਰ ਬੰਦਾ ਬਣਦਾ ਨਹੀਂ।
ਹਾਂ। ਹਾਂ।
ਅੱਗੇ ਨਾ ਕਈ ਬੰਦੇ ਗੱਲਾਂ ਕਰਦੇ ਹੁੰਦੇ ਵੀ ਫਲਾਨਾ ਜਿਹੜਾ ਕੱਚਾ ਰਹਿ ਗਿਆ, ਪੱਕਿਆ ਨਹੀਂ।
ਹਾਂ। ਹਾਂ।
ਮੈਂ ਉਹਨੂੰ ਸੋਚਦਾ ਨਹੀਂ ਪੱਕਦਾ ਕਿਵੇਂ, ਕੀ ਆਂਹਦੇ ਆ।
ਹਾਂ।
ਪਰ ਇਹ ਨਾ ਸਖਤ ਸਮਾਂ ਆਉਂਦਾ, ਮੈਂ ਮਾੜਾ ਤੇ ਦੁੱਖ ਦਾ ਸਮਾਂ ਤਾਂ ਨਹੀਂ ਆਖੂੰਗਾ ਇਹਨੂੰ, ਪਰ ਸਖਤ ਜਿਹਾ ਸਮਾਂ ਜਦੋਂ ਆਉਂਦਾ ਉਦੋਂ ਫਿਰ ਬੰਦਾ ਨਾ ਪੱਕਦਾ ਤਾਂ ਹੀ ਉਦੋਂ ਪਤਾ ਲੱਗ ਜਾਂਦਾ ਵੀ ਇਹ ਇਹ ਹਨੇਰੇ 'ਚ ਨਾ ਉਹ ਗਿਆਨੀਆਂ ਦਾ ਹੁੰਦਾ ਵੀ ਪਤਾ ਲੱਗਦਾ ਚਾਨਣੇ ਤਾਂ ਛਾਵਾਂ ਬਹੁਤ ਪੈਂਦੀਆਂ ਤੇ ਹਨੇਰੇ ਦੇ ਵਿੱਚ ਛਾਂ ਨਾ ਜਿਹੜੀ ਨਹੀਂ ਹੁੰਦੀ ਗੀ।
ਹਾਂ। ਹਾਂ। ਹਾਂ।
ਤੇ ਬਾਪੂ ਵੀ ਆਂਹਦਾ ਹੁੰਦਾ ਸੀਗਾ, ਉਹ ਰਾਣੀ ਦੀ ਗੱਲ ਕਰਦਾ ਹੁੰਦਾ ਸੀਗਾ,
ਹਾਂ। ਹਾਂਜੀ।
ਛਾਂ ਭੀ ਨਾ ਸਾਥ ਰਹੀ ਤੇ ਜਿੰਦੜੀ ਕੱਲੀ ਦੇਸ ਬੇਗਾਨਾ, ਜਦੋਂ ਹਨੇਰਾ ਹੋ ਜਾਂਦਾ ਉਦੋਂ ਛਾਂ ਵੀ ਸਾਥ ਛੱਡ ਜਾਂਦੀ ਹੈ।
ਠੀਕ ਹੈ ਜੀ।
ਹਾਂ, ਉਹ ਰਾਣੀ ਜਿੰਦ ਕੌਰ ਦੇ ਗਾਉਂਦਾ ਹੁੰਦਾ ਸੀ, ਕਰਨੈਲ ਪਰਸਨ ਦਾ ਗਾਇਆ ਉਹਦੇ ਨੂੰ, ਕੋਈ ਡੰਡੀ ਲੱਭਦੀ ਨਾ ਉਸਨੇ ਖਾਕ ਬਤੇਰੀ ਛਾਣੀ।
ਹਾਂਜੀ।
ਉਹ ਆਂਹਦਾ ਜੀ ਰਾਣੀ ਜਿੰਦ ਕੌਰ ਜਦੋਂ ਜਾਂਦੀ ਸੀ ਨਾ ਤੇ ਉਦੋਂ ਉਹਦੇ ਛਾਂ ਵੀ ਸਾਥ ਨਹੀਂ ਸੀ, ਤੇ ਹਨੇਰੇ ਦੇ ਵਿੱਚ ਉਹਨੇ ਨਾ ਉਹਨੂੰ ਪਤਾ ਸੀ ਵੀ ਮੈਂ ਜਾਣਾ ਕਿੱਧਰ ਨੂੰ।
ਹਾਂਜੀ। ਠੀਕ ਹੈ ਜੀ।
ਜਦੋਂ ਹਨੇਰਾ ਹੋ ਜਾਂਦਾ ਉਦੋਂ ਛਾਂ ਨਾ ਛਾਂ ਵੀ ਨਹੀਂ ਰਹਿੰਦੀ ਕਿ ਹੋਰ ਕੀ ਨਹੀਂ ਰਹਿਣਾ।
ਹਾਂ।
ਤੂੰ ਸੱਚਾ ਪਾਤਸ਼ਾਹ ਇਹਦੇ ਬਿਨਾਂ ਬੰਦਾ ਪੱਕਦਾ ਨਹੀਂ ਗਾ।
ਹਾਂਜੀ।
ਇਹ ਇਹ ਵੀ ਦੇਈ ਤੇ ਸਹਿਣ ਜੋਗਾ ਵੀ ਦੇਖੀ। ਉਹ ਕਥਾ ਵਾਲਿਆਂ ਦੇ ਘੁਮਿਆਰ ਆ ਕਿ ਨਾ ਜੋ ਤੌੜਾ ਬਣਾਉਂਦਾ ਉੱਤੋਂ ਸੱਟ ਮਾਰਦਾ ਤੇ ਥੱਲੇ ਆਸਰਾ ਦਿੰਦਾ, ਤੇ ਸੱਚਾ ਪਾਤਸ਼ਾਹ ਸੱਟ ਤਾਂ ਮਾਰਨੀ, ਥੱਲੋਂ ਆਸਰਾ ਵੀ ਦੇਈ।
ਹਾਂਜੀ। ਹਾਂ। ਹੂੰ।
ਤੇ ਬਸ ਜ਼ਿੰਦਗੀ ਹੈ ਜਿਹੜੀ ਇੰਨੀ ਕੁ ਇਸ ਤਰ੍ਹਾਂ ਦੀ ਆ ਯਾਰ। ਤੇ ਹੋਰ ਤੈਨੂੰ ਹੁਣ ਕੀ ਸੁਣਾਵਾਂ ਦੂੰਗਾ, ਉਹ ਉਹ ਦੱਸ ਦੇ।
ਬਸ ਬਹੁਤ ਆ ਜੀ ਫਿਰ, ਬਹੁਤ ਆ ਫਿਰ।
ਹੈਂ? ਹਾਂ ਠੀਕ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਸੱਚਾ ਪਾਤਸ਼ਾਹ ਸੁੱਖ ਰੱਖੀ ਪਰਮਾਤਮਾ, ਦਇਆ ਤੇਰੀ, ਤੇਰਾ ਨਾਮ ਸਿਮਰਦੇ ਰਹੀਏ, ਸੁਆਹ ਸੁਆਹ ਤੇਰਾ ਸਿਮਰਨ ਕਰਦੇ ਰਹੀਏ। ਸੱਚਾ ਪਾਤਸ਼ਾਹ ਇੰਨੀਆਂ ਕੁ ਵਰਤਾਂ ਬਖਸ਼ੀ ਮਾਲਕ ਵਾਹਿਗੁਰੂ।